ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਸਵਾਗਤ ਹੈ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰੱਖੇ। ਅੱਜ ਵਾਲੀ ਵੀਡੀਓ ਦੀ ਸਟਾਰਟਿੰਗ ਆਪਾਂ ਸ਼ਾਮ ਨੂੰ ਕਰਨ ਲੱਗੇ ਆ ਤੇ ਸ਼ਾਮ ਦਾ ਈਵਨਿੰਗ ਦਾ ਟਾਈਮ ਆ ਤੇ ਆਪਾਂ ਬਾਹਰ ਤੋਂ ਵੀਡੀਓ ਜਿਹੜੀ ਸਟਾਰਟ ਕਰੀ ਆ। ਜਸਨੀਤ ਤੇ ਜਸਨੀਤ ਦੇ ਪਾਪਾ ਇੱਥੇ ਜਾ ਰਹੇ ਸੀਗੇ ਹਨਾ, ਤੇ ਕੰਮ ਜਾਂਦੇ ਸੀਗੇ ਕਿਸੇ, ਤੇ ਇੱਥੋਂ ਆਪਾਂ ਜਿਹੜੀ ਵੀਡੀਓ ਦੀ ਸ਼ੁਰੂਆਤ ਕਰੀ।
ਵੀਡੀਓ ਬਲੌਗ ਜੇ ਤਾਂ ਸਵੇਰੇ ਸਟਾਰਟ ਕਰ ਲਾ, ਫਿਰ ਤਾਂ ਚੱਲੀ ਜਾਂਦਾ, ਕੰਟੀਨਿਊ ਜਿਹਾ ਹੋਈ ਜਾਂਦਾ ਹਨਾ। ਕਦੇ ਕਦੇ ਦਿਮਾਗ 'ਚੋਂ ਵੀ ਗੱਲ ਇਹ ਹੋ ਜਾਂਦੀ ਹੈ ਹਨਾ। ਮੈਂ ਦਾਲਾਂ ਦੂਲਾਂ ਸਾਰੀਆਂ ਆਹ ਲਿਫਾਫੇ ਕੱਢ ਕੱਢ ਕੇ ਇਹਨਾਂ 'ਚੋਂ ਨਾ ਪਾ, ਮੈਂ ਕਿਹਾ ਸੌਦੇ ਸਾਂਭ ਲਾਂ, ਸਾਰੀ ਇਹ 'ਚ ਪਾ ਲਈ ਆ ਹਨਾ। ਫਿਰ ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰ ਲਾਂ। ਤੇ ਇਹ ਹੈਗੀ ਆਪਣੀ ਮਿੱਸੀ ਦਾਲ ਹਨਾ। ਇਹਦੇ ਵਿੱਚ ਪਤਾ ਮੈਂ ਕੀ ਕੀ ਪਾਇਆ? ਇੱਕ ਤਾਂ ਮੂੰਗੀ ਆ, ਮੂੰਗੀ, ਹਰੀ ਮੂੰਗੀ ਜਿਹੜੀ ਹੈਗੀ ਆ, ਤੇ ਇੱਕ ਦਲੇ ਹੋਏ ਛੋਲੇ ਨੇ ਤੇ ਇੱਕ ਕਾਲੇ ਮਾਂਹ ਨੇ ਹਨਾ। ਤਿੰਨ ਚੀਜ਼ਾਂ ਨੇ ਇਹਦੇ ਵਿੱਚ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ ਤੇ ਥੋੜੀ ਜਿਹੀ ਇਹ 'ਚ ਰਾਜਮਾਂਹ ਪਾ ਦੂੰਗੀ। ਤੇ ਫਿਰ ਜਦੋਂ ਆਪਾਂ ਇਹਨੂੰ ਹਾਰੇ 'ਚ ਬਣਾਉਣੇ ਹਨਾ, ਬਹੁਤ ਟੇਸਟੀ ਬਣਦੀ ਆ। ਤੇ ਜਿਹੜੇ ਆਹ ਕਾਲੇ ਮਾਂਹ ਨੇ, ਉਹ ਅਸੀਂ ਪਹਿਲਾਂ ਨਹੀਂ ਸੀਗੇ ਪਾਉਂਦੇ ਹੁੰਦੇ। ਪਹਿਲਾਂ ਮੈਨੂੰ ਪਤਾ ਸਾਨੂੰ ਘੱਟ ਟੇਸਟੀ ਲੱਗਦੇ ਹੁੰਦੇ। ਜਿਵੇਂ ਕਈ ਵਾਰ ਆਪਾਂ ਇਕੱਠ ਕੁੱਠ 'ਚ ਕਿਤੇ ਮਤਲਬ ਜਾਂਦੇ ਆ ਹਨਾ, ਭੋਗ ਵਗੈਰਾ ਤੇ ਜਾਂ ਕਿਤੇ ਵੀ ਉੱਥੇ ਜਾਂਦੇ ਹੁੰਦੇ ਆ, ਉੱਥੇ ਇੱਕ ਮਾਹਾਂ ਦੀ ਹੁੰਦੀ ਆ ਹਨਾ। ਹਾਂ, ਇੰਨੇ ਕੁ ਮੈਂ ਵਿੱਚ ਪਾਉਂਗੀ ਰਾਜਮਾਂਹ। ਉੱਥੇ ਨਾ ਮਾਹਾਂ ਦੀ ਕਹਿੰਦੇ ਹੁੰਦੇ ਨੇ ਵੀ ਪੁੰਨਦਾਨ ਲੱਗਦਾ ਹੁੰਦਾ ਹਨਾ। ਮਾਹਾਂ ਦੀ ਜਿਹੜੀ ਦਾਲ ਹੁੰਦੀ ਆ, ਬਣੀ ਹੁੰਦੀ ਆ ਹਨਾ ਤਕਰੀਬਨ, ਤੇ ਵੀ ਮਾਂਹ ਜੇ ਹੁਣ ਆਪਾਂ ਦਾਨ ਕਰਦੇ ਆ ਵੀ ਉਹ ਰੋਟੀ ਵਗੈਰਾ ਲੰਗਰ ਕਿਸੇ ਨੂੰ ਖਵਾਉਣੇ ਆ, ਇਹ ਉਹ ਬਣੀ ਹੋਈ ਆ, ਕਹਿੰਦੇ ਵੀ ਫੇਰ ਲੱਗਦਾ ਹੁੰਦਾ ਦਾਨ ਉਹਦੇ ਨਾਲ। ਤੇ ਪਰ ਨਹੀਂ, ਮੈਨੂੰ ਘੱਟ ਪਸੰਦ ਹੁੰਦੀ ਆ ਉਹ। ਮੈਨੂੰ ਐ ਲੱਗਦਾ ਹੁੰਦਾ ਵੀ ਕੂਲੀ ਜਿਹੀ ਦਾਲ ਆ, ਪਰ ਇਹ ਜ਼ਰੂਰੀ ਆ ਹਨਾ। ਜਦ ਆਪਾਂ ਹੁਣ ਇਹਦੇ ਵਿੱਚ ਮਿੱਸੀ ਦਾਲ ਦੇ ਵਿੱਚ ਕਾਲੇ ਮਾਂਹ ਪਾ ਲੈਂਦੇ ਆ ਤਾਂ ਪਰ ਬਹੁਤ ਟੇਸਟੀ ਲੱਗਦੀ ਆ। ਆ ਦੇਖੋ, ਦੋ ਤਿੰਨ ਗੋਲੀਆਂ ਨੇ ਜਿਹੜੀਆਂ ਪੈਕਿੰਗਾਂ ਦੇ ਵਿੱਚ ਇਹ ਜਿਹੜੇ ਸੌਦੇ ਵਾਲੇ ਹੁੰਦੇ ਨੇ ਨਾ, ਉਹ ਪਾ ਕੇ ਦਿੰਦੇ ਨੇ ਆਹ ਵਾਲੀ ਗੋਲੀ। ਤੇ ਇਹ ਆਪਾਂ ਉੱਪਰ ਰੱਖ ਦਿੰਦੇ ਹੁੰਦੇ ਆ, ਡੱਬੇ ਦੇ ਵਿੱਚ ਹੀ ਰੱਖ ਦਾਂਗੇ, ਕਿਉਂਕਿ ਇਹ ਸੁੱਖ ਨਾਲ ਇਹ ਦਾਲਾਂ ਹਨਾ ਕਾਫੀ ਹੋ ਜਾਂਦੀਆਂ ਨੇ। ਜਿਵੇਂ ਹੁਣ ਆਪਾਂ ਕੁਆਂਟੀਟੀ ਕਿਲੋ ਕਿਲੋ ਵੀ ਲਈ ਆ ਤੇ ਇਹ ਵੀ ਤਾਂ ਵੀ ਕਾਫੀ ਟਾਈਮ ਚੱਲ ਜਾਂਦੀ ਹੁੰਦੀ ਆ। ਤੇ ਫਿਰ ਮੈਂ ਹੁਣ ਦੇਖ ਲੂੰ ਵੀ ਕਿੰਨੀਆਂ ਗੋਲੀਆਂ ਨੇ ਹਨਾ। ਬਾਕੀ ਤਾਂ ਚਲੋ ਆਪਾਂ ਨੂੰ ਇਹ ਵੀ ਹੋ ਜਾਂਦਾ ਹੁੰਦਾ, ਜਦ ਆਪਾਂ ਦਾਲ ਧਰਦੇ ਆ, ਆਪਾਂ ਦੇਖ ਕੇ ਹਨਾ ਰੱਖਦੇ ਆ, ਤੇ ਉਸ ਤਰ੍ਹਾਂ ਹੁੰਦਾ ਵੀ। ਹੁਣ ਇਹਨੂੰ ਮਿਕਸ ਕਰਕੇ ਨਾ ਡੱਬਾ ਭਰ ਲੂੰਗੀ ਤੇ ਬਾਕੀ ਸਾਰੇ ਜਿਹੜੇ ਸੌਦੇ ਪੱਤੇ ਜਿਹੜੇ ਸਾਂਭ ਦੂੰਗੀ। ਤੇ ਇਹ ਹੋ ਗਈ ਹੁਣ ਮਿਕਸ, ਤੇ ਹੁਣ ਆਪਾਂ ਇਹਨੂੰ ਡੱਬੇ 'ਚ ਪਾ ਦਿੰਦੇ ਆ। ਬਸ ਇਸ ਤਰ੍ਹਾਂ ਦੇ ਜਿਹੜੇ ਕੰਮ ਧੰਦੇ ਨੇ। ਹੋਰ ਦੱਸਾਂ, ਮੈਂ ਹਨਾ ਰਸੋਈ 'ਚ ਪੱਖੀ ਹੁੰਦੀ ਸੀ ਅੱਗੇ ਸਾਈਡ ਤੇ ਲੱਗੀ ਹੋਈ, ਉਹ ਨਾ ਇਸ ਵਾਰ ਸਰਦੀ 'ਚ ਲਹਾ ਕੇ ਮੈਂ ਸੰਦੀਪ ਨੂੰ ਕਿਹਾ, ਮੈਂ ਕਿਹਾ ਮੈਨੂੰ ਉਹਦਾ ਵੀ ਫਾਇਦਾ ਘੱਟ ਲੱਗਦਾ, ਵੀ ਆਪਾਂ ਦੂਜੀ ਲਵਾਵਾਂਗੇ ਜਿਹੜੀ ਤਾਹਾਂ ਲੱਗਦੀ ਹੁੰਦੀ ਆ, ਕਿਉਂਕਿ ਉਹ ਪੱਖੀ ਨਾ ਲੱਗੇ ਐ ਹੁੰਦਾ ਨਾ। ਹੁਣ ਰਸੋਈ ਦੇ ਕੰਮ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਕਿੰਨੇ ਹੁੰਦੇ ਨੇ। ਜਿਵੇਂ ਹੁਣ ਇਹੋ ਜਿਹੇ ਕੰਮ ਕਰਨੇ, ਭਾਂਡੇ ਵਗੈਰਾ ਸਾਫ਼ ਕਰਨੇ, ਸਫਾਈ ਦਾ ਕੰਮ ਕਰਨਾ, ਦੇਖੋ ਉਦੋਂ ਤਾਂ ਆਪਾਂ ਲਾਉਣੀ ਆ ਹਨਾ ਪੱਖੀ। ਤੇ ਉਹ ਬਾਥਰੂਮ 'ਚ ਲਵਾਤੀ, ਮੁੜ ਕੇ ਇੱਥੇ ਲੱਗੀ ਨਹੀਂ ਹੈਗੀ। ਹੁਣ ਮੈਂ ਆਹ ਡੱਬੇ 'ਚ ਪਾ ਕੇ ਸਟੋਰ ਕਰ ਲੈਂਦੀ ਆ, ਸਾਰੀ ਇਹ 'ਚ ਪਾ ਕੇ ਰੱਖ ਦਾਂਗੇ ਫਿਰ। ਚਲੋ ਜਦੋਂ ਧਰਨੀ ਹੁੰਦੀ ਹੈ ਫਿਰ ਔਖਾ ਨਹੀਂ ਲੱਗਦਾ ਹੈਗਾ।
ਤੇ ਇਸ ਤਰ੍ਹਾਂ ਦਾ ਜਿਹੜਾ ਆਪਣਾ ਟਾਈਮ ਆ, ਆਹ ਦੇਖੋ ਜੀ, ਆਹ ਬੱਠਲ ਮੈਨੂੰ ਬਹੁਤ ਜ਼ਿਆਦਾ ਕੰਮ ਦਿੰਦਾ, ਬਹੁਤ ਜ਼ਿਆਦਾ ਕੰਮ ਦਿੰਦਾ ਹਨਾ। ਇਹਦੇ ਨਾਲ ਸੌਖਾ ਰਹਿੰਦਾ, ਸਾਰੇ ਰਸੋਈ ਦੇ ਕੰਮ ਹੋ ਜਾਂਦੇ ਨੇ। ਲਓ, ਇਹ ਹੋ ਗਈ ਹੁਣ ਮਿਕਸ। ਤੇ ਹੁਣ ਆਪਾਂ ਤੜਕਾ ਤੁੜਕਾ ਆਪਾਂ ਕੱਟ ਕੇ ਰੱਖ ਲਿਆ। ਸਭ ਤੋਂ ਪਹਿਲਾਂ ਤਾਂ ਗੱਲਾਂ ਇਹ ਨੇ, ਰਵਨੀਤ ਖਾਣ ਲੱਗੀ ਹੋਈ ਆ ਮਠਿਆਈ। ਅੱਗੇ ਵਿਆਹ ਜਾਂਦੇ ਹੁੰਦੇ ਲੱਡੂ ਹਨਾ, ਉਹ ਹੁੰਦੇ ਸੀਗੇ, ਲੱਡੂਆਂ ਦਾ ਮੇਨ ਹੁੰਦਾ ਸੀਗਾ, ਹੁਣ ਹੁੰਦੇ ਨੇ ਮਠਿਆਈ ਦੇ ਡੱਬੇ। ਬਹੁਤ ਟੇਸਟੀ ਡੱਬਾ ਸੀਗਾ, ਕਿਉਂਕਿ ਜਦ ਸੀਜ਼ਨ ਜਿਹਦਾ ਟਾਈਮ ਹੁੰਦਾ ਹਨਾ, ਉਦੋਂ ਆਪਣੇ ਕਿੰਨੇ ਹਨਾ ਡੱਬੇ ਡੁੱਬੇ, ਚਲੋ ਵੀ ਮਿੱਠਾ ਜਿਹਾ ਚੱਲੀ ਜਾਂਦਾ ਸਰਦੀ 'ਚ, ਗਰਮੀ 'ਚ ਟਾਵਾਂ ਟਾਵਾਂ ਫੰਕਸ਼ਨ ਜਿਹਾ ਆਉਂਦਾ ਹਨਾ, ਉੱਦਾਂ ਵੀ ਆਪਾਂ ਮਿੱਠੀਆਂ ਚੀਜ਼ਾਂ ਘੱਟ ਉਹ ਕਰਦੇ ਆ, ਤੇ ਤਾਂ ਕਰਕੇ ਟੇਸਟੀ ਲੱਗਿਆ ਡੱਬਾ। ਮੈਨੂੰ ਲੱਗਦਾ ਖਾਲੀ ਕਰਨ ਵਾਲਾ ਕਰਤਾ। ਦੇਖੋ ਆਹ ਚੀਜ਼ਾਂ ਰਹਿ ਗਈਆਂ, ਮਿਲਕ ਕੇਕ, ਪੇੜੇ ਪੂੜੇ ਬਸ ਥੋੜੇ ਜਿਹੇ ਖਾਧਾ ਬੱਚਿਆਂ ਨੇ ਆ, ਆਪਦਾ ਤਾਂ ਦਿਲ ਨਹੀਂ ਕਰਿਆ ਹੈਗਾ। ਤੇ ਕੀ ਹੋ ਗਿਆ ਜਸਨੀਤ ਨੂੰ, ਕੀ ਹੋ ਗਿਆ? ਤੇ ਉਧਰ ਜਸਨੀਤ ਗਾਹ ਪਾਈ ਜਾਂਦਾ। ਤੇ ਇਹ ਆ ਹਨਾ, ਬਾਕੀ ਤਾਂ ਸਭ ਤੋਂ ਪਹਿਲਾਂ ਤਾਂ ਵੀ ਉਹ ਭੈਣਾਂ ਭਾਈਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ ਇੰਨੇ ਪਿਆਰੇ ਪਿਆਰੇ ਹਨਾ ਕਮੈਂਟ ਕਰੇ ਨੇ ਕੱਲ ਵਾਲੀ ਵੀਡੀਓ ਤੇ। ਤੇ ਹਨਾ ਇਹੀ ਗੱਲ ਆ ਹਨਾ, ਤੁਹਾਡੇ ਹੌਸਲੇ ਨਾਲ ਹੀ ਆ ਸਾਰਾ ਕੁਝ। ਤੇ ਜੇ ਤੁਸੀਂ ਹੌਸਲਾ ਦਿੰਦੇ ਹੋ ਹਨਾ, ਤਾਂ ਸਾਨੂੰ ਹੌਸਲਾ ਮਿਲਦਾ, ਕਿਉਂਕਿ ਫਿਰ ਦੂਸਰੇ ਦਿਨ ਵੀਡੀਓ ਬਣਾਉਣ ਨੂੰ ਜੀ ਕਰਦਾ ਹਨਾ। ਤੇ ਇੱਕ ਮਤਲਬ ਭੈਣਾਂ ਭਾਈ ਆਪਣੇ ਨਾਲ ਜਿਹੜੇ ਪੱਕੇ ਜੁੜੇ ਹੋਏ ਨੇ ਹਨਾ, ਦੀਪਾ ਵੀਰਾ ਜਾਰਡਨ ਤੋਂ ਮੈਂ ਦੱਸਦੀ ਹੁੰਨੀ ਆ ਹਨਾ, ਤੇ ਉਹਨਾਂ ਦਾ ਵੀ ਬਹੁਤ ਪਿਆਰਾ ਕਮੈਂਟ ਆਇਆ। ਉਹ ਕਹਿੰਦੇ ਵੀ ਮੇਰੇ ਭੂਆ ਜੀ ਤੁਹਾਡੇ ਵਰਗੇ ਨੇ ਹਨਾ, ਤੇ ਇਹ ਵੀ ਤੁਸੀਂ ਮੇਰੇ ਭੂਆ ਜੀ ਵਰਗੇ ਲੱਗਦੇ, ਚਲੋ ਚਾਹੇ ਐਂ ਕਹਿ ਲਓ ਚਾਹੇ ਐਂ ਕਹਿ ਲਓ, ਸੇਮ ਆ ਨਾ ਗੱਲ। ਤੇ thank you ਜੀ ਹਨਾ, ਤੁਸੀਂ ਜਿਹੜਾ ਇੰਨਾ ਪਿਆਰ ਮਾਣ ਸਤਿਕਾਰ ਦਿੰਦੇ ਹੋ। ਤੇ ਇੱਕ ਹੈ ਨਾ ਹੁਸ਼ਿਆਰਪੁਰ ਤੋਂ ਨੇ ਹਰਪ੍ਰੀਤ ਦੀਦੀ, ਤੇ ਉਹ ਵੀ ਹੈ ਨਾ ਅੱਗੇ ਵੀ ਆਪਾਂ ਨੂੰ ਕਮੈਂਟ ਆਉਂਦਾ ਹੁੰਦਾ, ਉਹ ਕਹਿੰਦੇ ਹੁੰਦੇ ਨੇ ਅਸੀਂ ਤੁਹਾਡੀ ਵੀਡੀਓ ਦੇਖਦੇ ਆ, ਤੇ ਵੀ ਅਸੀਂ ਤੁਹਾਡੀ ਵੀਡੀਓ ਦੇਖਦੇ ਆ ਹਨਾ, ਸਾਨੂੰ ਵਧੀਆ ਲੱਗਦੀਆਂ ਨੇ ਹਨਾ, ਤੁਹਾਡੇ ਬਲੌਗ ਜਿਹੜੇ ਵਧੀਆ ਹੁੰਦੇ ਨੇ। ਤੇ ਬਹੁਤ ਬਹੁਤ ਧੰਨਵਾਦ ਹਨਾ, thanks ਹਨਾ, ਤੁਸੀਂ ਬਹੁਤ ਬਹੁਤ ਧੰਨਵਾਦ ਹਨਾ, ਤੇ ਉਹਨਾਂ ਦਾ ਵੀ, ਵੀ ਤੁਸੀਂ ਸਾਨੂੰ ਵਾਚ ਕਰਦੇ ਹੋ ਹਨਾ ਤੇ ਹੌਸਲਾ ਦਿੰਦੇ ਹੋ। ਤੇ ਹੋਰ ਵੀ ਹਨਾ ਭੈਣਾਂ ਭਾਈ ਜਿਹੜੇ ਆਪਣੇ ਨਾਲ ਪੱਕੇ ਜੁੜੇ ਹੋਏ ਨੇ ਹਨਾ, ਆਪਾਂ ਨੂੰ ਕਮੈਂਟ ਕਰਦੇ ਨੇ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਹਰਪ੍ਰੀਤ ਜਿਹੜੀ ਦੀਦੀ ਆ, ਉਹਨਾਂ ਦੀ ਆਈਡੀ ਦਾ ਨਾਮ ਹੈਗਾ ਸ਼ਾਇਦ ਹਰਮੀਤ। ਮੈਂ ਸੌਰੀ ਹਨਾ ਦੀਦੀ, ਜੇ ਮੇਰੇ ਮਾਈਂਡ 'ਚੋਂ ਪਤਾ ਕਈ ਵਾਰ ਗੱਲ ਨਿਕਲ ਜਾਂਦੀ ਹੈ, ਉੱਦਾਂ ਮੇਰੇ ਸਾਰਾ ਜ਼ਿਆਦਾ। ਤੇ ਬਾਕੀ ਮੈਂ ਤੁਹਾਡੀ ਆਈਡੀ ਨੇਮ ਹਨਾ ਬੋਲੂੰਗੀ, ਜਿਹੜੇ ਦੀਪਾ ਵੀਰ ਜੀ ਨੇ ਉਹਨਾਂ ਦਾ ਤਾਂ ਸਿਟੀ ਸੈੱਲ ਆ ਹਨਾ ਆਈਡੀ ਨੇਮ, ਤੇ ਇੱਕ ਰਮਨਦੀਪ ਦੀ ਆਈਡੀ ਤੋਂ ਆਪਾਂ ਨੂੰ ਕਮੈਂਟ ਆਉਂਦਾ। ਬਾਕੀ ਹਨਾ ਕੁਝ ਵੀਰਾਂ ਭੈਣਾਂ ਆਪਣੇ ਨਾਲ ਨਾਰਾਜ਼ ਵੀ ਚੱਲਦੇ ਨੇ, ਤੇ ਕੋਈ ਗੱਲ ਨਹੀਂ ਜੀ ਹਨਾ, ਤੁਸੀਂ ਆਪਣੀ ਜਿਹੜੀ ਨਾਰਾਜ਼ਗੀ ਉਹ ਨਾ ਕਰੋ, ਕਿਉਂਕਿ ਟਾਈਮ ਹੀ ਬਿਜੀ ਸ਼ਡਿਊਲ ਬਹੁਤ ਆ ਹਨਾ, ਬਹੁਤ ਸੀਗਾ, ਕੁਛ ਗਰਮੀ ਜ਼ਿਆਦਾ ਸੀਗੀ। ਦੇਖੋ ਭੈਣਾਂ ਭਾਈ ਜਿਹੜਾ ਪਿਆਰ ਆ ਹਨਾ ਦਿਲ 'ਚ ਹੋਣਾ ਚਾਹੀਦਾ, ਤੇ ਕਈ ਵਾਰ ਪਤਾ ਕੀ ਹੋ ਜਾਂਦਾ ਹੁੰਦਾ, ਜਿਵੇਂ ਹੁਣ ਆਪਣਾ ਫਾਰਮ ਦਾ ਕੰਮ ਆ ਹਨਾ, ਉਹਦੇ ਵਾਸਤੇ ਹੁਣ ਸਾਰੇ ਭੈਣਾਂ ਭਾਈਆਂ ਨੂੰ ਚੂਚੇ ਦਾ ਕਾਹਲ ਹੈ ਹਨਾ ਲੈਣ ਦੇਣ ਦੀ। ਤੇ ਹੁਣ ਵੀਰਾ ਭੈਣ ਆਪਾਂ ਨੂੰ ਜਿਹੜੇ ਕਹਿੰਦੇ ਨੇ ਵੀ ਮਿਲਣਾ ਹਨਾ, ਵੀਵਰਸ ਦੇਖੋ ਜੀ, ਤੁਸੀਂ ਸਾਰੇ ਬਹੁਤ ਰਿਸਪੈਕਟਡ ਹੋ ਹਨਾ ਸਾਡੇ ਵਾਸਤੇ, ਤੇ ਆਪਾਂ ਸਾਰਿਆਂ ਨੂੰ ਮਤਲਬ ਬੁਲਾਵਾਂਗੇ ਜ਼ਰੂਰ ਹਨਾ। ਤੇ ਥੋੜਾ ਜਿਹਾ ਇਕੱਲੇ ਕਰਕੇ ਹਨਾ, ਤੁਸੀਂ ਸਮਝਦੇ ਹੋ ਬਿਜੀ ਸ਼ਡਿਊਲ ਆ, ਕੁਛ ਇਸ ਤਰ੍ਹਾਂ ਦਾ ਹੋ ਜਾਂਦਾ। ਤੇ ਚਲੋ ਨਾਰਾਜ਼ਗੀ ਵੀ ਤਾਂ ਆਪਣਿਆਂ ਨਾਲ ਹੀ ਹੁੰਦੀ ਆ, ਤੇ ਇਹ ਗੱਲ ਦਾ ਹਨਾ ਪਤਾ ਹਨਾ, ਵੀਰਾ ਭੈਣ ਹਨਾ ਜਿਹੜੇ ਚਲੋ ਆਪਾਂ ਨੂੰ ਆਪਣਾ ਸਮਝਦੇ ਨੇ ਹਨਾ, ਤਾਂ ਹੀ ਉਹ ਨਾਰਾਜ਼ਗੀ ਕਰਦੇ ਨੇ। ਤੇ ਕੋਈ ਗੱਲ ਨਹੀਂ ਹਨਾ, ਤੁਸੀਂ ਜਿਹੜਾ ਆਪਣਾ ਪਿਆਰ ਬਣਾਈ ਰੱਖੋ ਤੇ ਆਪਣੀ ਵੀ ਹਨਾ ਤੁਹਾਡੇ ਨਾਲ ਜਿਹੜੀ ਹੈਗੀ ਆ ਵੀ ਮਤਲਬ ਤੁਹਾਨੂੰ ਵੀ ਫੁੱਲ ਸਪੋਰਟ ਆ, ਕੋਈ ਗੱਲ ਨਹੀਂ ਹੈਗੀ ਹਨਾ। ਆਪਾਂ ਜ਼ਰੂਰ ਸਾਰਿਆਂ ਨੂੰ ਬਾਰੀ ਨਾਲ ਹਨਾ ਬੁਲਾਵਾਂਗੇ ਤੇ ਮਿਲਾਂਗੇ। ਤੇ ਥੋੜਾ ਜਿਹਾ ਬਿਜੀ ਸ਼ਡਿਊਲ ਕਰਕੇ ਹੀ ਹੋ ਜਾਂਦਾ ਹੁੰਦਾ ਹਨਾ ਵੀ ਆਉਣ ਤੋਂ ਜਦੋਂ ਕਈ ਵਾਰ ਹਨਾ ਮਨਾ ਕਰਨਾ ਪੈਂਦਾ, ਜੀ ਤਾਂ ਨਹੀਂ ਕਰਦਾ ਹੁੰਦਾ ਹੈਗਾ ਵੀ ਆਪਾਂ ਹਨਾ ਉਹ ਕਰੀਏ, ਕਿਉਂਕਿ ਇਕੱਲੇ ਆ ਹਨਾ ਸਾਰਾ ਦਿਨ। ਤੇ ਫੋਨ ਦਾ ਵੀ ਦੇਖੋ, ਸੰਦੀਪ ਦੇ ਹੁਣ ਵੀ ਫੋਨ ਚੱਲੀ ਜਾਂਦੇ ਨੇ ਹਨਾ, ਉਹ ਕਹਿੰਦੇ ਨੇ ਵੀ ਮੈਂ ਫੋਨ ਵੀ ਆਪਣਾ ਬਹੁਤ ਬਿਜੀ ਚੱਲਦਾ, ਕਿਉਂਕਿ ਤੁਸੀਂ ਸਾਰੇ ਵੀਰਾਂ ਭੈਣ ਆਪਾਂ ਨੂੰ ਵਧੀਆ ਪਿਆਰ ਦਿੰਦੇ ਨੇ ਹਨਾ, ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਚਲੋ ਸਾਰੇ ਆਪਣੇ ਵਾਸਤੇ ਬਹੁਤ ਬਹੁਤ ਰਿਸਪੈਕਟਡ ਹੋ ਤੁਸੀਂ, ਤੇ ਆਪਣਿਆਂ ਨਾਲ ਕਾਹਦੀਆਂ ਨਾਰਾਜ਼ਗੀਆਂ ਹੁੰਦੀਆਂ ਨੇ, ਤੇ ਇਹ ਚੀਜ਼ ਆ। ਚਲੋ ਕਹਿੰਦੇ ਜਿਉਂਦੇ ਜੀ ਦਾ ਤਾਂ ਹਨਾ ਸਾਰਾ ਕੁਝ ਜਾਇਜ਼ ਹੁੰਦਾ ਹੀ ਆ, ਪਰ ਨਾਰਾਜ਼ਗੀ ਜਿਹੜੀ ਹੋਵੇ ਆਪਣੀ ਕਿਸੇ ਨਾਲ ਵੀ ਹੈ ਹਨਾ, ਪਰ ਰਾਹ ਰਾਹ ਸਿਰ ਦੀ ਹੋਵੇ। ਦੇਖੋ ਜੀ, ਇੰਨੀ ਵੀ ਨਾ ਹੋਵੇ ਵੀ ਆਪਾਂ ਬਿਲਕੁਲ, ਕਿਉਂਕਿ ਦੁਨੀਆ ਤੇ ਆਏ ਆ ਹਨਾ, ਇੱਥੇ ਕੀ ਆ, ਇੱਕ ਮੇਲਾ ਗੇਲਾ ਹੀ ਆ, ਹੋਰ ਤਾਂ ਕੀ ਹੈ, ਇੱਥੇ ਕੀ ਕਿਸੇ ਨੇ ਲੈ ਜਾਣਾ ਹਨਾ, ਤੇ ਕੀ ਕਿਸੇ ਨੇ ਉਹ ਕਰ ਲੈਣਾ। ਬਸ ਆਹੀ ਗੱਲਾਂ ਬਾਤਾਂ ਨੇ ਵੀ ਹੱਸ ਖੇਡ ਲੋ, ਕਿਸੇ ਨਾਲ ਨਾਰਾਜ਼ ਹੋ ਗਏ, ਕਿਸੇ ਨਾਲ ਸੁਲ੍ਹਾ ਹੋ ਗਈ ਹਨਾ, ਤੇ ਉਹ ਵੀ ਜਾਇਜ਼ ਜਾਇਜ਼ ਹੀ ਸਾਰਾ ਕੁਝ ਚੰਗਾ ਲੱਗਦਾ ਹੁੰਦਾ। ਤੇ ਦੇਖੋ ਹੁਣ ਆਪਾਂ ਸੁਣ ਹੀ ਰਹੇ ਹਾਂ ਹਨਾ, ਉਹ ਕਿੰਨਾ ਵੱਡਾ ਹਨਾ ਆਪਣਾ ਚੱਲ ਰਿਹਾ ਵੀ ਉਹ ਕੁੜੀ ਉਹ ਜਿਹੜੀ ਸੀਗੀ, ਇੱਕ ਨਾ ਮੇਰੀ ਇਹ ਬਹੁਤ ਵੱਡੀ ਉਹ ਆ ਵੀ ਮੈਂ ਨਾਮ ਨੂੰ ਹਨਾ ਛੇਤੀ ਪਤਾ ਨਹੀਂ ਕਿਉਂ ਹਨਾ ਭੁੱਲ ਜਾਂਦੀ ਹੁੰਦੀ ਆ ਨਾਮ, ਮੈਨੂੰ ਐ ਹੁੰਦਾ ਵੀ ਮੈਂ ਗਲਤ ਨਾ ਲੈ ਲਾਂ ਕਿਸੇ ਦਾ ਵੀ। ਕੀ ਨਾਮ ਉਹਦਾ, ਕੰਚਨ, ਕੰਚਨ ਆ ਸ਼ਾਇਦ, ਕੰਚਨ ਕੁਮਾਰੀ ਹਨਾ। ਦੇਖੋ ਗੱਲ ਤਾਂ ਕੋਈ ਖਾਸ ਨਹੀਂ ਸੀ। ਦੇਖੋ ਤਰੱਕੀ ਹਰ ਇੱਕ ਦਾ ਜਨੂਨ ਹੁੰਦਾ ਵੀ ਮੈਂ ਤਰੱਕੀ ਲੈਣੀ ਆ, ਵੀ ਤਰੱਕੀ ਕਰਨੀ ਆ, ਚਲੋ ਇਨਸਾਨੀ ਮਨ ਆ ਹਨਾ, ਉਹਦੇ ਵਿੱਚ ਹੁੰਦਾ ਹੀ ਆ ਨਾ ਵੀ ਤਰੱਕੀ ਕਰੀਏ। ਪਰ ਜੀ ਉਹਦੇ ਵਾਸਤੇ ਨਾ ਕਈ ਵਾਰ ਆਪਾਂ ਗਲਤ ਰਾਹ ਚੁਣ ਲੈਂਦੇ ਹੁੰਦੇ ਆ, ਵੀ ਉਹ ਜ਼ਰੂਰੀ ਨਹੀਂ ਹੁੰਦਾ ਹੈਗਾ। ਵੀ ਕੰਮ ਉਹ ਕਰੋ ਜਿਹੜਾ ਸਮਾਜ 'ਚ ਸੋਭਾ ਦੇਵੇ ਹਨਾ। ਸ਼ੌਂਕ, ਚਲੋ ਸ਼ੌਂਕ ਰੱਖੋ, ਸ਼ੌਂਕ ਹੁੰਦੇ ਨੇ ਹਨਾ ਸਭ ਦੇ, ਤੇ ਵੀ ਸ਼ੌਂਕ ਵੀ ਮੈਂ ਤਾਂ ਇਹ ਕਹਿੰਦੀ ਹੁੰਦੀ ਆ ਵੀ ਉਹ ਰੱਖੋ ਜਿਹ 'ਚ ਆਪਾਂ ਨੂੰ ਮਤਲਬ ਤਰੱਕੀ ਵੀ ਹੋਵੇ ਤੇ ਸ਼ੌਂਕ ਵੀ ਪੂਰਾ ਹੋਵੇ ਤੇ ਕਿਸੇ ਨੂੰ ਕੋਈ ਦਿੱਕਤ ਵੀ ਨਾ ਹੋਵੇ ਉਹ ਚੀਜ਼ ਤੋਂ। ਤੇ ਚਲੋ ਕਹਿੰਦੇ ਹੁੰਦੇ ਨੇ ਦੁਨੀਆ ਸਾਰੇ ਤਰ੍ਹਾਂ ਦੀ ਹੁੰਦੀ ਹੈ, ਜੇ ਹੁਣ ਆਪਾਂ ਕਹੀਏ।
ਆਪਾਂ ਕਹੀਏ ਵੀ ਹਨਾ ਇਸ ਤਰ੍ਹਾਂ ਚਲੋ ਦੁਨੀਆ 'ਚ ਹਨਾ ਚੱਲਦਾ ਰਹਿੰਦਾ, ਪਰ ਬਹੁਤ ਨੂੰ ਸੇਧ ਲੈਣੀ ਹੁੰਦੀ ਆ ਹਨਾ ਉਹ ਚੀਜ਼ ਤੋਂ। ਹੁਣ ਪਹਿਲਾਂ ਵੀ ਆਪਣੇ ਸਮਾਜ 'ਚ ਇਸ ਤਰ੍ਹਾਂ ਦਾ ਹੁੰਦਾ ਰਿਹਾ ਹਨਾ, ਜਦੋਂ ਕੋਈ ਵੀ ਕੰਮ ਹੱਦੋਂ ਵੱਧ ਜਾਂਦਾ ਹਨਾ, ਸਰਕਾਰਾਂ ਤੋਂ ਵੀ ਮਤਲਬ ਉੱਦਾਂ ਆਪਾਂ ਸਰਕਾਰਾਂ ਤੇ ਸਾਰਾ ਕੁਝ ਛੱਡਿਆ ਹੁੰਦਾ ਹਨਾ, ਹੁਣ ਫਿਰ ਇੱਕ ਗੱਲ ਇਹ ਹੋ ਜਾਂਦੀ ਆ ਨਾ, ਕਾਂ ਮਾਰ ਕੇ ਟੰਗਣ ਵਾਲੀ ਗੱਲ ਕਰਨੀ ਪੈਂਦੀ ਆ ਹਨਾ ਸਮਾਜ ਨੂੰ। ਤੇ ਜਿਵੇਂ ਕਿਉਂਕਿ ਉਹ ਚੀਜ਼ ਹੁਣ ਹੋਈ ਆ ਹਨਾ ਵੀ ਫੇਰ ਦੂਸਰੇ ਸੁਧਰਦੇ ਨੇ। ਜਿਵੇਂ ਹੁਣ ਪਹਿਲੇ ਜ਼ਮਾਨੇ 'ਚ ਹੁੰਦਾ ਸੀਗਾ ਹਨਾ, ਕਹਿੰਦੇ ਵੀ ਕਾਂ ਜ਼ਿਆਦਾ ਆਉਂਦੇ ਹੁੰਦੇ ਸੀ ਤਾਂ ਇੱਕ ਕਾਂ ਨੂੰ ਮਾਰ ਕੇ ਹਨਾ ਟੰਗ ਦਿੱਤਾ ਜਾਂਦਾ ਸੀ, ਫਿਰ ਉਹਨੂੰ ਦੇਖ ਕੇ ਹਨਾ ਦੂਸਰੇ ਕਾਵਾਂ ਨੂੰ ਪਤਾ ਲੱਗ ਜਾਂਦਾ ਹੁੰਦਾ ਸੀਗਾ ਵੀ ਖਤਰਾ ਹਨਾ, ਤਾਂ ਕਰਕੇ ਉਹ ਹਨਾ ਸਾਰੇ ਇੱਕ ਦੂਜੇ ਨੂੰ ਅਵੇਅਰ ਕਰਦੇ। ਉਹੀ ਕੰਮ ਹੁਣ ਆਪਣਾ ਸੋਸ਼ਲ ਮੀਡੀਆ ਤੇ ਹਨਾ ਹੋਇਆ। ਦੇਖੋ ਹੁਣ ਉਹ ਜਿਹੜੀ ਕੁੜੀ ਸੀਗੀ ਉਹ ਕੰਚਨ, ਤੇ ਉਹਨੂੰ ਹੁਣ ਦੇਖੋ ਮਜਬੂਰੀ ਹੋ ਗਈ ਹਨਾ, ਅਗਲੇ ਨੇ ਬਹੁਤ ਵਾਰ ਸਮਝਾਇਆ ਬਈ ਵੀ ਨਹੀਂ, ਇਹ ਸਹੀ ਨਹੀਂ ਹੈਗਾ ਹਨਾ। ਤੇ ਜਦੋਂ ਬੰਦਾ ਸਮਝਾਉਣ ਤੇ ਵੀ ਨਾ ਸਮਝੇ ਹਨਾ, ਵੀ ਦੂਸਰਾ ਬੰਦਾ ਵੀ ਫਿਰ ਮਜਬੂਰ ਹੁੰਦਾ ਇਹ ਚੀਜ਼ ਵਾਸਤੇ। ਚਲੋ ਅਣਖਾਂ ਵੀ ਕੋਈ ਚੀਜ਼ ਹੁੰਦੀਆਂ ਨੇ, ਆਪਣੇ ਪੰਜਾਬੀਆਂ ਵਾਸਤੇ ਤਾਂ ਇਹ ਵੱਡੀ ਗੱਲ ਆ। ਤੇ ਤਾਂ ਕਹਿੰਦੇ ਆ ਹਨਾ ਵੀ ਤਰੱਕੀ ਕਰਨੀ ਆ ਤਾਂ ਕੋਈ ਹਿਸਾਬ ਹੁੰਦਾ ਨਾ ਕਿਸੇ ਚੀਜ਼ ਦਾ, ਤੇ ਇਹ ਤਾਂ ਨਹੀਂ ਹੁੰਦਾ ਵੀ ਆਪਾਂ ਆਪਣੇ ਦਾਇਰੇ ਤੋਂ ਬਾਹਰ ਜਾਈਏ ਹਨਾ, ਬਹੁਤ ਗਲਤ ਗੱਲਾਂ ਹੁੰਦੀਆਂ ਨੇ। ਤੇ ਚਲੋ ਜੀ, ਆਪਾਂ ਇੰਨੀਆਂ ਡੀਪਲੀ ਗੱਲਾਂ 'ਚ ਨਹੀਂ ਜਾਂਦੇ ਹੈਗੇ। ਆਪਣਾ ਹੈਗਾ ਬਲੌਗਿੰਗ ਦਾ ਕੰਮ ਤੇ ਆਪਾਂ ਬਲੌਗਿੰਗ ਤੱਕ ਹੀ ਸੀਮਤ ਆ। ਤੇ ਬਾਕੀ ਭੈਣਾਂ ਭਾਈਆਂ ਦਾ ਹਨਾ ਤੁਹਾਡਾ ਪਿਆਰ ਆ, ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਕਰਦੇ ਹਨਾ ਕਈ ਗੱਲਾਂ ਹੋ ਜਾਂਦੀਆਂ ਨੇ। ਚਲੋ ਤੇ ਬਾਕੀ ਸਾਰੇ ਜੀ ਜਰੂਰ ਪਿਆਰ ਤੇ ਸਪੋਰਟ ਬਣਾਈ ਰੱਖਿਓ। ਤੇ ਕੱਲ ਨੂੰ ਮਿਲਾਂਗੇ ਜੀ ਹੁਣ ਨਵੀਂ ਵੀਡੀਓ ਨਾਲ। ਮੈਂ ਤੜਕਾ ਲਾਤਾ, ਹੁਣ ਮੂੰਗੀ ਮਸਰੀ ਪਾ ਕੇ ਹਨਾ ਬਣਾ ਕੇ ਤੇ ਰੋਟੀ ਰੂਟੀ ਬਣਾ ਕੇ ਖਾਵਾਂਗੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹਨਾ, ਜਿਹੜੇ ਤੁਸੀਂ ਇੰਨੇ ਪਿਆਰੇ ਕਮੈਂਟ ਕਰਦੇ ਹੋ ਹਨਾ, ਹੌਸਲਾ ਦਿੰਦੇ ਹੋ, ਲਾਈਕ ਸ਼ੇਅਰ ਆਪਣੀ ਵੀਡੀਓ ਨੂੰ ਕਰਦੇ ਹੋ। ਤੇ ਜਿਹੜੇ ਭੈਣਾਂ ਭਾਈ ਆਪਣੇ ਨਾਲ ਗੁੱਸੇ ਗਿੱਲੇ ਨੇ ਹਨਾ, ਤੇ ਉਹ ਵੀ ਜ਼ਰੂਰ ਹਨਾ, ਕਿਉਂਕਿ ਮੈਨੂੰ ਪਤਾ ਵੀ ਵੀਡੀਓ ਤਾਂ ਸਾਰੇ ਦੇਖਦੇ ਹੁੰਦੇ ਨੇ। ਤੇ ਜ਼ਰੂਰ ਜੀ ਆਪਾਂ ਹਨਾ ਸਾਰਿਆਂ ਨੂੰ ਵਾਰੀ ਨਾਲ ਹਨਾ ਆਪਾਂ ਇਹ ਗੱਲ ਆ। ਤੇ ਬਹੁਤ ਵੀਰਾਂ ਭੈਣਾਂ ਦਾ ਕੁਛ ਤਾਂ ਗਰਮੀ ਦਾ ਜ਼ਿਆਦਾ ਜ਼ੋਰ ਸੀਗਾ ਤੇ ਕੁਛ ਕੰਮ ਦਾ, ਤਾਂ ਕਰਕੇ ਥੋੜਾ ਮੋਟਾ ਇੱਧਰ ਉੱਧਰ ਹੋ ਜਾਂਦਾ ਹਨਾ। ਤੇ ਨਹੀਂ ਆਪਣੇ ਘਰ ਦੇ ਦਰਵਾਜ਼ੇ ਹਨਾ ਸਾਰੇ ਜਿਹੜੇ ਆਪਣੇ ਵੀਰਾਂ ਭੈਣਾਂ ਹਨਾ ਮਾਣ ਸਤਿਕਾਰ ਦਿੰਦੇ ਨੇ, ਸਾਰਿਆਂ ਵਾਸਤੇ ਖੁੱਲੇ ਨੇ ਜੀ, ਕੋਈ ਗੱਲ ਨਹੀਂ ਹਨਾ, ਬਸਦਿਆਂ ਦੇ ਇਹ ਮਤਲਬ ਆਉਂਦੇ ਜਾਂਦਿਆਂ ਦੇ ਘਰ ਹੁੰਦੇ ਨੇ ਹਨਾ। ਤੇ ਚਲੋ ਠੀਕ ਹੈ ਜੀ, ਕੱਲ ਨੂੰ ਮਿਲਦੇ ਆ ਨਵੀਂ ਵੀਡੀਓ ਨਾਲ। Bye bye, take care.
ਤੇ ਹੁਣ ਬਣਾਉਣੇ ਆ ਮੂੰਗੀ ਮਾਸਰੀ ਦੀ ਦਾਲ ਹਨਾ, ਤੇ ਨਾਲੇ ਕਰਦੇ ਆ ਤੁਹਾਡੇ ਨਾਲ ਕੁਝ ਗੱਲਾਂ ਬਾਤਾਂ। ਤੇ ਹੁਣ ਆਪਾਂ ਤੜਕਾ ਤੁੜਕਾ ਆਪਾਂ ਕੱਟ ਕੇ ਰੱਖ ਲਿਆ। ਸਭ ਤੋਂ ਪਹਿਲਾਂ ਤਾਂ ਗੱਲਾਂ ਇਹ ਨੇ, ਰਵਨੀਤ ਖਾਣ ਲੱਗੀ ਹੋਈ ਆ ਮਠਿਆਈ। ਅੱਗੇ ਵਿਆਹ ਜਾਂਦੇ ਹੁੰਦੇ ਲੱਡੂ ਹਨਾ, ਉਹ ਹੁੰਦੇ ਸੀਗੇ, ਲੱਡੂਆਂ ਦਾ ਮੇਨ ਹੁੰਦਾ ਸੀਗਾ, ਹੁਣ ਹੁੰਦੇ ਨੇ ਮਠਿਆਈ ਦੇ ਡੱਬੇ। ਬਹੁਤ ਟੇਸਟੀ ਡੱਬਾ ਸੀਗਾ, ਕਿਉਂਕਿ ਜਦ ਸੀਜ਼ਨ ਜਿਹਦਾ ਟਾਈਮ ਹੁੰਦਾ ਹਨਾ, ਉਦੋਂ ਆਪਣੇ ਕਿੰਨੇ ਹਨਾ ਡੱਬੇ ਡੁੱਬੇ ਜਿਹੇ, ਚਲੋ ਵੀ ਮਿੱਠਾ ਜਿਹਾ ਚੱਲੀ ਜਾਂਦਾ ਸਰਦੀ 'ਚ, ਗਰਮੀ 'ਚ ਟਾਵਾਂ ਟਾਵਾਂ ਫੰਕਸ਼ਨ ਜਿਹਾ ਆਉਂਦਾ ਹਨਾ, ਉਦਾਂ ਵੀ ਆਪਾਂ ਮਿੱਠੀਆਂ ਚੀਜ਼ਾਂ ਘੱਟ ਉਹ ਕਰਦੇ ਆ। ਤੇ ਤਾਂ ਕਰਕੇ ਟੇਸਟੀ ਲੱਗਿਆ ਡੱਬਾ, ਮੈਨੂੰ ਲੱਗਦਾ ਖਾਲੀ ਕਰਨ ਵਾਲਾ ਕਰਤਾ। ਦੇਖੋ ਆਹ ਚੀਜ਼ਾਂ ਰਹਿ ਗਈਆਂ, ਮਿਲਕ ਕੇਕ, ਪੇੜੇ ਪੂੜੇ ਬਸ ਥੋੜੇ ਜਿਹੇ ਖਾਧਾ ਬੱਚਿਆਂ ਨੇ ਆ।
ਆਪਦਾ ਤਾਂ ਦਿਲ ਨਹੀਂ ਕਰਿਆ ਹੈਗਾ। ਤੇ ਕੀ ਹੋ ਗਿਆ ਜਸਨੀਤ ਨੂੰ, ਕੀ ਹੋ ਗਿਆ? ਤੇ ਉਧਰ ਜਸਨੀਤ ਗਾਹ ਪਾਈ ਜਾਂਦਾ। ਤੇ ਇਹ ਆ ਹਨਾ, ਬਾਕੀ ਤਾਂ ਸਭ ਤੋਂ ਪਹਿਲਾਂ ਤਾਂ ਵੀ ਉਹ ਭੈਣਾਂ ਭਾਈਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ ਇੰਨੇ ਪਿਆਰੇ ਪਿਆਰੇ ਹਨਾ ਕਮੈਂਟ ਕਰੇ ਨੇ ਕੱਲ ਵਾਲੀ ਵੀਡੀਓ ਤੇ। ਤੇ ਹਨਾ ਇਹੀ ਗੱਲ ਆ ਹਨਾ, ਤੁਹਾਡੇ ਹੌਸਲੇ ਨਾਲ ਹੀ ਆ ਸਾਰਾ ਕੁਝ। ਤੇ ਜੇ ਤੁਸੀਂ ਹੌਸਲਾ ਦਿੰਦੇ ਹੋ ਹਨਾ, ਤਾਂ ਸਾਨੂੰ ਹੌਸਲਾ ਮਿਲਦਾ, ਕਿਉਂਕਿ ਫਿਰ ਦੂਸਰੇ ਦਿਨ ਵੀਡੀਓ ਬਣਾਉਣ ਨੂੰ ਜੀ ਕਰਦਾ ਹਨਾ। ਤੇ ਇੱਕ ਮਤਲਬ ਭੈਣਾਂ ਭਾਈ ਆਪਣੇ ਨਾਲ ਜਿਹੜੇ ਪੱਕੇ ਜੁੜੇ ਹੋਏ ਨੇ ਹਨਾ, ਦੀਪਾ ਵੀਰਾ ਜਾਰਡਨ ਤੋਂ ਮੈਂ ਦੱਸਦੀ ਹੁੰਨੀ ਆ ਹਨਾ, ਤੇ ਉਹਨਾਂ ਦਾ ਵੀ ਬਹੁਤ ਪਿਆਰਾ ਕਮੈਂਟ ਆਇਆ। ਉਹ ਕਹਿੰਦੇ ਵੀ ਮੇਰੇ ਭੂਆ ਜੀ ਤੁਹਾਡੇ ਵਰਗੇ ਨੇ ਹਨਾ, ਤੇ ਇਹ ਵੀ ਤੁਸੀਂ ਮੇਰੇ ਭੂਆ ਜੀ ਵਰਗੇ ਲੱਗਦੇ ਹੋ। ਚਲੋ ਚਾਹੇ ਐਂ ਕਹਿ ਲਓ, ਚਾਹੇ ਐਂ ਕਹਿ ਲਓ, ਸੇਮ ਆ ਨਾ ਗੱਲ। ਤੇ thank you ਜੀ ਹਨਾ, ਤੁਸੀਂ ਜਿਹੜਾ ਇੰਨਾ ਪਿਆਰ ਮਾਣ ਸਤਿਕਾਰ ਦਿੰਦੇ ਹੋ। ਤੇ ਇੱਕ ਹਨਾ ਹੁਸ਼ਿਆਰਪੁਰ ਤੋਂ ਨੇ ਹਰਪ੍ਰੀਤ ਦੀਦੀ, ਤੇ ਉਹ ਵੀ ਹਨਾ ਅੱਗੇ ਵੀ ਆਪਾਂ ਨੂੰ ਕਮੈਂਟ ਆਉਂਦਾ ਹੁੰਦਾ, ਉਹ ਕਹਿੰਦੇ ਹੁੰਦੇ ਨੇ ਅਸੀਂ ਤੁਹਾਡੀ ਵੀਡੀਓ ਦੇਖਦੇ ਆ। ਤੇ ਵੀ ਅਸੀਂ ਤੁਹਾਡੀ ਵੀਡੀਓ ਦੇਖਦੇ ਆ ਹਨਾ, ਸਾਨੂੰ ਵਧੀਆ ਲੱਗਦੀਆਂ ਨੇ ਹਨਾ, ਤੁਹਾਡੇ ਬਲੌਗ ਜਿਹੜੇ ਵਧੀਆ ਹੁੰਦੇ ਨੇ। ਤੇ ਬਹੁਤ ਬਹੁਤ ਧੰਨਵਾਦ ਹਨਾ, thanks ਹਨਾ, ਤੁਸੀਂ ਬਹੁਤ ਬਹੁਤ ਧੰਨਵਾਦ ਹਨਾ, ਤੇ ਉਹਨਾਂ ਦਾ ਵੀ, ਵੀ ਤੁਸੀਂ ਸਾਨੂੰ ਵਾਚ ਕਰਦੇ ਹੋ ਹਨਾ ਤੇ ਹੌਸਲਾ ਦਿੰਦੇ ਹੋ। ਤੇ ਹੋਰ ਵੀ ਹਨਾ ਭੈਣਾਂ ਭਾਈ ਜਿਹੜੇ ਆਪਣੇ ਨਾਲ ਪੱਕੇ ਜੁੜੇ ਹੋਏ ਨੇ ਹਨਾ, ਆਪਾਂ ਨੂੰ ਕਮੈਂਟ ਕਰਦੇ ਨੇ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਹਰਪ੍ਰੀਤ ਜਿਹੜੀ ਦੀਦੀ ਆ, ਉਹਨਾਂ ਦੀ ਆਈਡੀ ਦਾ ਨਾਮ ਹੈਗਾ ਸ਼ਾਇਦ ਹਰਮੀਤ। ਮੈਂ ਸੌਰੀ ਹਨਾ ਦੀਦੀ, ਜੇ ਮੇਰੇ ਮਾਈਂਡ 'ਚੋਂ ਪਤਾ ਕਈ ਵਾਰ ਗੱਲ ਨਿਕਲ ਜਾਂਦੀ ਹੈ, ਉਦਾਂ ਮੇਰੇ ਸਾਰਾ ਜ਼ਿਆਦਾ। ਤੇ ਬਾਕੀ ਮੈਂ ਤੁਹਾਡੀ ਆਈਡੀ ਨੇਮ ਹਨਾ ਬੋਲੂੰਗੀ, ਜਿਹੜੇ ਦੀਪਾ ਵੀਰ ਜੀ ਨੇ ਉਹਨਾਂ ਦਾ ਤਾਂ ਸਿਟੀ ਸੈੱਲ ਆ ਹਨਾ ਆਈਡੀ ਨੇਮ। ਤੇ ਇੱਕ ਰਮਨਦੀਪ ਦੀ ਆਈਡੀ ਤੋਂ ਆਪਾਂ ਨੂੰ ਕਮੈਂਟ ਆਉਂਦਾ। ਬਾਕੀ ਹਨਾ ਕੁਝ ਵੀਰਾ ਭੈਣ ਆਪਣੇ ਨਾਲ ਨਾਰਾਜ਼ ਵੀ ਚੱਲਦੇ ਨੇ, ਤੇ ਕੋਈ ਗੱਲ ਨਹੀਂ ਜੀ ਹਨਾ, ਤੁਸੀਂ ਆਪਣੀ ਜਿਹੜੀ ਨਾਰਾਜ਼ਗੀ ਉਹ ਨਾ ਕਰੋ, ਕਿਉਂਕਿ ਟਾਈਮ ਹੀ ਬਿਜੀ ਸ਼ਡਿਊਲ ਬਹੁਤ ਆ ਹਨਾ, ਬਹੁਤ ਸੀਗਾ, ਕੁਛ ਗਰਮੀ ਜ਼ਿਆਦਾ ਸੀਗੀ। ਦੇਖੋ ਭੈਣਾਂ ਭਾਈ ਜਿਹੜਾ ਪਿਆਰ ਆ ਹਨਾ ਦਿਲ 'ਚ ਹੋਣਾ ਚਾਹੀਦਾ। ਤੇ ਕਈ ਵਾਰ ਪਤਾ ਕੀ ਹੋ ਜਾਂਦਾ ਹੁੰਦਾ, ਜਿਵੇਂ ਹੁਣ ਆਪਣਾ ਫਾਰਮ ਦਾ ਕੰਮ ਆ ਹਨਾ, ਉਹਦੇ ਵਾਸਤੇ ਹੁਣ ਸਾਰੇ ਭੈਣਾਂ ਭਾਈਆਂ ਨੂੰ ਚੂਚੇ ਦਾ ਕਾਹਲ ਹੈ ਹਨਾ ਲੈਣ ਦੇਣ ਦੀ। ਤੇ ਹੁਣ ਵੀਰਾ ਭੈਣ ਆਪਾਂ ਨੂੰ ਜਿਹੜੇ ਕਹਿੰਦੇ ਨੇ ਵੀ ਮਿਲਣਾ ਹਨਾ, ਵੀਵਰਸ ਦੇਖੋ ਜੀ ਤੁਸੀਂ ਸਾਰੇ ਬਹੁਤ ਰਿਸਪੈਕਟਡ ਹੋ ਹਨਾ ਸਾਡੇ ਵਾਸਤੇ, ਤੇ ਆਪਾਂ ਸਾਰਿਆਂ ਨੂੰ ਮਤਲਬ ਬੁਲਾਵਾਂਗੇ ਜ਼ਰੂਰ ਹਨਾ। ਤੇ ਥੋੜਾ ਜਿਹਾ ਇਕੱਲੇ ਕਰਕੇ ਹਨਾ ਤੁਸੀਂ ਸਮਝਦੇ ਹੋ ਬਿਜੀ ਸ਼ਡਿਊਲ ਆ, ਕੁਛ ਇਸ ਤਰ੍ਹਾਂ ਦਾ ਹੋ ਜਾਂਦਾ। ਤੇ ਚਲੋ ਨਾਰਾਜ਼ਗੀ ਵੀ ਤਾਂ ਆਪਣਿਆਂ ਨਾਲ ਹੀ ਹੁੰਦੀ ਆ, ਤੇ ਇਹ ਗੱਲ ਦਾ ਹਨਾ ਪਤਾ ਹਨਾ ਵੀਰਾ ਭੈਣ ਹਨਾ ਜਿਹੜੇ ਚਲੋ ਆਪਾਂ ਨੂੰ ਆਪਣਾ ਸਮਝਦੇ ਨੇ ਹਨਾ, ਤਾਂ ਹੀ ਉਹ ਨਾਰਾਜ਼ਗੀ ਕਰਦੇ ਨੇ। ਤੇ ਕੋਈ ਗੱਲ ਨਹੀਂ ਹਨਾ, ਤੁਸੀਂ ਜਿਹੜਾ ਆਪਣਾ ਪਿਆਰ ਬਣਾਈ ਰੱਖੋ ਤੇ ਆਪਣੀ ਵੀ ਹਨਾ ਤੁਹਾਡੇ ਨਾਲ ਜਿਹੜੀ ਹੈਗੀ ਆ ਵੀ ਮਤਲਬ ਤੁਹਾਨੂੰ ਵੀ ਫੁੱਲ ਸਪੋਰਟ ਆ, ਕੋਈ ਗੱਲ ਨਹੀਂ ਹੈਗੀ ਹਨਾ। ਆਪਾਂ ਜ਼ਰੂਰ ਸਾਰਿਆਂ ਨੂੰ ਵਾਰੀ ਨਾਲ ਹਨਾ ਬੁਲਾਵਾਂਗੇ ਤੇ ਮਿਲਾਂਗੇ। ਤੇ ਥੋੜਾ ਜਿਹਾ ਬਿਜੀ ਸ਼ਡਿਊਲ ਕਰਕੇ ਹੀ ਹੋ ਜਾਂਦਾ ਹੁੰਦਾ ਹਨਾ ਵੀ ਆਉਣ ਤੋਂ ਜਦੋਂ ਕਈ ਵਾਰ ਹਨਾ ਮਨਾ ਕਰਨਾ ਪੈਂਦਾ, ਜੀ ਤਾਂ ਨਹੀਂ ਕਰਦਾ ਹੁੰਦਾ ਹੈਗਾ ਵੀ ਆਪਾਂ ਹਨਾ ਉਹ ਕਰੀਏ, ਕਿਉਂਕਿ ਇਕੱਲੇ ਆ ਹਨਾ ਸਾਰਾ ਦਿਨ। ਤੇ ਫੋਨ ਦਾ ਵੀ ਦੇਖੋ, ਸੰਦੀਪ ਦੇ ਹੁਣ ਵੀ ਫੋਨ ਚੱਲੀ ਜਾਂਦੇ ਨੇ ਹਨਾ। ਉਹ ਕਹਿੰਦੇ ਨੇ ਵੀ ਮੈਂ ਫੋਨ ਵੀ ਆਪਣਾ ਬਹੁਤ ਬਿਜ਼ੀ ਚੱਲਦਾ, ਕਿਉਂਕਿ ਤੁਸੀਂ ਸਾਰੇ ਵੀਰਾਂ ਭੈਣ ਆਪਾਂ ਨੂੰ ਵਧੀਆ ਪਿਆਰ ਦਿੰਦੇ ਨੇ ਹਨਾ, ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਚਲੋ ਸਾਰੇ ਆਪਣੇ ਵਾਸਤੇ ਬਹੁਤ ਬਹੁਤ ਰਿਸਪੈਕਟਡ ਹੋ ਤੁਸੀਂ, ਤੇ ਆਪਣੀਆਂ ਨਾਲ ਕਾਹਦੀਆਂ ਨਾਰਾਜ਼ਗੀਆਂ ਹੁੰਦੀਆਂ ਨੇ। ਤੇ ਇਹ ਚੀਜ਼ ਆ, ਚਲੋ ਕਹਿੰਦੇ ਜਿਉਂਦੇ ਜੀ ਦਾ ਤਾਂ ਹਨਾ ਸਾਰਾ ਕੁਝ ਜਾਇਜ਼ ਹੁੰਦਾ ਹੀ ਆ, ਪਰ ਨਾਰਾਜ਼ਗੀ ਜਿਹੜੀ ਹੋਵੇ ਆਪਣੀ ਕਿਸੇ ਨਾਲ ਵੀ ਹੈ ਹਨਾ, ਪਰ ਰਾਹ ਰਾਹ ਸਿਰ ਦੀ ਹੋਵੇ। ਦੇਖੋ ਜੀ, ਇੰਨੀ ਵੀ ਨਾ ਹੋਵੇ ਵੀ ਆਪਾਂ ਬਿਲਕੁਲ, ਕਿਉਂਕਿ ਦੁਨੀਆ ਤੇ ਆਏ ਆ ਹਨਾ, ਇੱਥੇ ਕੀ ਆ, ਇੱਕ ਮੇਲਾ ਗੇਲਾ ਹੀ ਆ, ਹੋਰ ਤਾਂ ਕੀ ਹੈ, ਇੱਥੇ ਕੀ ਕਿਸੇ ਨੇ ਲੈ ਜਾਣਾ ਹਨਾ ਤੇ ਕੀ ਕਿਸੇ ਨੇ ਉਹ ਕਰ ਲੈਣਾ। ਬਸ ਆਹੀ ਗੱਲਾਂ ਬਾਤਾਂ ਨੇ ਵੀ ਹੱਸ ਖੇਡ ਲੋ, ਕਿਸੇ ਨਾਲ ਨਾਰਾਜ਼ ਹੋ ਗਏ, ਕਿਸੇ ਨਾਲ ਸੁਲ੍ਹਾ ਹੋ ਗਈ ਹਨਾ, ਤੇ ਉਹ ਵੀ ਜਾਇਜ਼ ਜਾਇਜ਼ ਹੀ ਸਾਰਾ ਕੁਝ ਚੰਗਾ ਲੱਗਦਾ ਹੁੰਦਾ। ਤੇ ਦੇਖੋ ਹੁਣ ਆਪਾਂ ਸੁਣ ਹੀ ਰਹੇ ਹਾਂ ਹਨਾ, ਉਹ ਕਿੰਨਾ ਵੱਡਾ ਹਨਾ ਆਪਣਾ ਚੱਲ ਰਿਹਾ ਵੀ ਉਹ ਕੁੜੀ ਉਹ ਜਿਹੜੀ ਸੀਗੀ, ਇੱਕ ਨਾ ਮੇਰੀ ਇਹ ਬਹੁਤ ਵੱਡੀ ਉਹ ਆ ਵੀ ਮੈਂ ਨਾਮ ਨੂੰ ਹਨਾ ਛੇਤੀ ਪਤਾ ਨਹੀਂ ਕਿਉਂ ਹਨਾ ਭੁੱਲ ਜਾਂਦੀ ਹੁੰਦੀ ਆ ਨਾਮ, ਮੈਨੂੰ ਐ ਹੁੰਦਾ ਵੀ ਮੈਂ ਗਲਤ ਨਾ ਲੈ ਲਾਂ ਕਿਸੇ ਦਾ ਵੀ। ਕੀ ਨਾਮ ਉਹਦਾ, ਕੰਚਨ, ਕੰਚਨ ਆ ਸ਼ਾਇਦ, ਕੰਚਨ ਕੁਮਾਰੀ ਹਨਾ। ਦੇਖੋ ਗੱਲ ਤਾਂ ਕੋਈ ਖਾਸ ਨਹੀਂ ਸੀ। ਦੇਖੋ ਤਰੱਕੀ ਹਰ ਇੱਕ ਦਾ ਜਨੂਨ ਹੁੰਦਾ ਵੀ ਮੈਂ ਤਰੱਕੀ ਲੈਣੀ ਆ, ਵੀ ਤਰੱਕੀ ਕਰਨੀ ਆ। ਚਲੋ ਇਨਸਾਨੀ ਮਨ ਆ ਹਨਾ, ਉਹਦੇ ਵਿੱਚ ਹੁੰਦਾ ਹੀ ਆ ਨਾ ਵੀ ਤਰੱਕੀ ਕਰੀਏ, ਪਰ ਜੀ ਉਹਦੇ ਵਾਸਤੇ ਨਾ ਕਈ ਵਾਰ ਆਪਾਂ ਗਲਤ ਰਾਹ ਚੁਣ ਲੈਂਦੇ ਹੁੰਦੇ ਆ, ਵੀ ਉਹ ਜ਼ਰੂਰੀ ਨਹੀਂ ਹੁੰਦਾ ਹੈਗਾ। ਵੀ ਕੰਮ ਉਹ ਕਰੋ ਜਿਹੜਾ ਸਮਾਜ 'ਚ ਸੋਭਾ ਦੇਵੇ ਹਨਾ। ਸ਼ੌਂਕ, ਚਲੋ ਸ਼ੌਂਕ ਰੱਖੋ, ਸ਼ੌਂਕ ਹੁੰਦੇ ਨੇ ਹਨਾ ਸਭ ਦੇ, ਤੇ ਵੀ ਸ਼ੌਂਕ ਵੀ ਮੈਂ ਤਾਂ ਇਹ ਕਹਿੰਦੀ ਹੁੰਦੀ ਆ ਵੀ ਉਹ ਰੱਖੋ ਜਿਹਦੇ 'ਚ ਆਪਾਂ ਨੂੰ ਮਤਲਬ ਤਰੱਕੀ ਵੀ ਹੋਵੇ ਤੇ ਸ਼ੌਂਕ ਵੀ ਪੂਰਾ ਹੋਵੇ ਤੇ ਕਿਸੇ ਨੂੰ ਕੋਈ ਦਿੱਕਤ ਵੀ ਨਾ ਹੋਵੇ ਉਹ ਚੀਜ਼ ਤੋਂ। ਤੇ ਚਲੋ ਕਹਿੰਦੇ ਹੁੰਦੇ ਨੇ ਦੁਨੀਆ ਸਾਰੇ ਤਰ੍ਹਾਂ ਦੀ ਹੁੰਦੀ ਹੈ। ਜੇ ਹੁਣ ਆਪਾਂ ਕਹੀਏ ਵੀ ਹਨਾ ਇਸ ਤਰ੍ਹਾਂ ਚਲੋ ਦੁਨੀਆ 'ਚ ਹਨਾ ਚੱਲਦਾ ਰਹਿੰਦਾ, ਪਰ ਬਹੁਤ ਨੂੰ ਸੇਧ ਲੈਣੀ ਹੁੰਦੀ ਆ ਹਨਾ ਉਹ ਚੀਜ਼ ਤੋਂ। ਹੁਣ ਪਹਿਲਾਂ ਵੀ ਆਪਣੇ ਸਮਾਜ 'ਚ ਇਸ ਤਰ੍ਹਾਂ ਦਾ ਹੁੰਦਾ ਰਿਹਾ ਹਨਾ, ਜਦੋਂ ਕੋਈ ਵੀ ਕੰਮ ਹੱਦੋਂ ਵੱਧ ਜਾਂਦਾ ਹਨਾ, ਸਰਕਾਰਾਂ ਤੋਂ ਵੀ ਮਤਲਬ ਉੱਦਾਂ ਆਪਾਂ ਸਰਕਾਰਾਂ ਤੇ ਸਾਰਾ ਕੁਝ ਛੱਡਿਆ ਹੁੰਦਾ ਹਨਾ, ਹੁਣ ਫਿਰ ਇੱਕ ਗੱਲ ਇਹ ਹੋ ਜਾਂਦੀ ਆ ਨਾ, ਕਾਉ ਮਾਰ ਕੇ ਟੰਗਣ ਵਾਲੀ ਗੱਲ ਕਰਨੀ ਪੈਂਦੀ ਆ ਹਨਾ ਸਮਾਜ ਨੂੰ। ਤੇ ਜਿਵੇਂ ਕਿਉਂਕਿ ਉਹ ਚੀਜ਼ ਹੁਣ ਹੋਈ ਆ ਹਨਾ, ਵੀ ਫੇਰ ਦੂਸਰੇ ਸੁਧਰਦੇ ਨੇ। ਜਿਵੇਂ ਹੁਣ ਪਹਿਲੇ ਜ਼ਮਾਨੇ 'ਚ ਹੁੰਦਾ ਸੀਗਾ ਹਨਾ, ਕਹਿੰਦੇ ਵੀ ਕਾਂ ਜ਼ਿਆਦਾ ਆਉਂਦੇ ਹੁੰਦੇ ਸੀ ਤਾਂ ਇੱਕ ਕਾਂ ਨੂੰ ਮਾਰ ਕੇ ਹਨਾ ਟੰਗ ਦਿੱਤਾ ਜਾਂਦਾ ਸੀ, ਫਿਰ ਉਹਨੂੰ ਦੇਖ ਕੇ ਹਨਾ ਦੂਸਰੇ ਕਾਵਾਂ ਨੂੰ ਪਤਾ ਲੱਗ ਜਾਂਦਾ ਹੁੰਦਾ ਸੀਗਾ ਵੀ ਖਤਰਾ ਹਨਾ, ਤਾਂ ਕਰਕੇ ਉਹ ਹਨਾ ਸਾਰੇ ਇੱਕ ਦੂਜੇ ਨੂੰ ਅਵੇਅਰ ਕਰਦੇ। ਉਹੀ ਕੰਮ ਹੁਣ ਆਪਣਾ ਸੋਸ਼ਲ ਮੀਡੀਆ ਤੇ ਹਨਾ ਹੋਇਆ। ਦੇਖੋ ਹੁਣ ਉਹ ਜਿਹੜੀ ਕੁੜੀ ਸੀਗੀ ਉਹ ਕੰਚਨ, ਤੇ ਉਹਨੂੰ ਹੁਣ ਦੇਖੋ ਮਜਬੂਰੀ ਹੋ ਗਈ ਹਨਾ, ਅਗਲੇ ਨੇ ਬਹੁਤ ਵਾਰ ਸਮਝਾਇਆ ਬਈ ਵੀ ਨਹੀਂ ਇਹ ਸਹੀ ਨਹੀਂ ਹੈਗਾ ਹਨਾ। ਤੇ ਜਦੋਂ ਬੰਦਾ ਸਮਝਾਉਣ ਤੇ ਵੀ ਨਾ ਸਮਝੇ ਹਨਾ, ਵੀ ਦੂਸਰਾ ਬੰਦਾ ਵੀ ਫਿਰ ਮਜਬੂਰ ਹੁੰਦਾ ਇਹ ਚੀਜ਼ ਵਾਸਤੇ। ਚਲੋ ਅਣਖਾਂ ਵੀ ਕੋਈ ਚੀਜ਼ ਹੁੰਦੀਆਂ ਨੇ, ਆਪਣੇ ਪੰਜਾਬੀਆਂ ਵਾਸਤੇ ਤਾਂ ਇਹ ਵੱਡੀ ਗੱਲ ਆ।
ਤੇ ਤਾਂ ਕਹਿੰਦੇ ਆ ਹਨਾ ਵੀ ਤਰੱਕੀ ਕਰਨੀ ਹੈ ਤਾਂ ਕੋਈ ਹਿਸਾਬ ਹੁੰਦਾ ਨਾ ਕਿਸੇ ਚੀਜ਼ ਦਾ, ਤੇ ਇਹ ਤਾਂ ਨਹੀਂ ਹੁੰਦਾ ਵੀ ਆਪਾਂ ਆਪਣੇ ਦਾਇਰੇ ਤੋਂ ਬਾਹਰ ਜਾਈਏ ਹਨਾ, ਬਹੁਤ ਗਲਤ ਗੱਲਾਂ ਹੁੰਦੀਆਂ ਨੇ। ਤੇ ਚਲੋ ਜੀ, ਆਪਾਂ ਇੰਨੀਆਂ ਡੀਪਲੀ ਗੱਲਾਂ 'ਚ ਨਹੀਂ ਜਾਂਦੇ ਹੈਗੇ। ਆਪਣਾ ਹੈਗਾ ਬਲੌਗਿੰਗ ਦਾ ਕੰਮ ਤੇ ਆਪਾਂ ਬਲੌਗਿੰਗ ਤੱਕ ਹੀ ਸੀਮਤ ਆ। ਤੇ ਬਾਕੀ ਭੈਣਾਂ ਭਾਈਆਂ ਦਾ ਹਨਾ ਤੁਹਾਡਾ ਪਿਆਰ ਆ, ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਕਰਦੇ ਹਨਾ ਕਈ ਗੱਲਾਂ ਹੋ ਜਾਂਦੀਆਂ ਨੇ। ਚਲੋ ਤੇ ਬਾਕੀ ਸਾਰੇ ਜੀ ਜਰੂਰ ਪਿਆਰ ਤੇ ਸਪੋਰਟ ਬਣਾਈ ਰੱਖਿਓ। ਤੇ ਕੱਲ ਨੂੰ ਮਿਲਾਂਗੇ ਜੀ ਹੁਣ ਨਵੀਂ ਵੀਡੀਓ ਨਾਲ। ਮੈਂ ਤੜਕਾ ਲਾਤਾ, ਹੁਣ ਮੂੰਗੀ ਮਸਰੀ ਪਾ ਕੇ ਹਨਾ ਬਣਾ ਕੇ ਤੇ ਰੋਟੀ ਰੂਟੀ ਬਣਾ ਕੇ ਖਾਵਾਂਗੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹਨਾ, ਜਿਹੜੇ ਤੁਸੀਂ ਇੰਨੇ ਪਿਆਰੇ ਕਮੈਂਟ ਕਰਦੇ ਹੋ ਹਨਾ, ਹੌਸਲਾ ਦਿੰਦੇ ਹੋ, ਲਾਈਕ ਸ਼ੇਅਰ ਆਪਣੀ ਵੀਡੀਓ ਨੂੰ ਕਰਦੇ ਹੋ। ਤੇ ਜਿਹੜੇ ਭੈਣਾਂ ਭਾਈ ਆਪਣੇ ਨਾਲ ਗੁੱਸੇ ਗਿੱਲੇ ਨੇ ਹਨਾ, ਤੇ ਉਹ ਵੀ ਜ਼ਰੂਰ ਹਨਾ, ਕਿਉਂਕਿ ਮੈਨੂੰ ਪਤਾ ਵੀ ਵੀਡੀਓ ਤਾਂ ਸਾਰੇ ਦੇਖਦੇ ਹੁੰਦੇ ਨੇ। ਤੇ ਜ਼ਰੂਰ ਜੀ ਆਪਾਂ ਹਨਾ ਸਾਰਿਆਂ ਨੂੰ ਵਾਰੀ ਨਾਲ ਹਨਾ ਆਪਾਂ ਇਹ ਗੱਲ ਆ। ਤੇ ਬਹੁਤ ਵੀਰਾਂ ਭੈਣਾਂ ਦਾ ਕੁਛ ਤਾਂ ਗਰਮੀ ਦਾ ਜ਼ਿਆਦਾ ਜ਼ੋਰ ਸੀਗਾ ਤੇ ਕੁਛ ਕੰਮ ਦਾ, ਤਾਂ ਕਰਕੇ ਥੋੜਾ ਮੋਟਾ ਇੱਧਰ ਉੱਧਰ ਹੋ ਜਾਂਦਾ ਹਨਾ। ਤੇ ਨਹੀਂ ਆਪਣੇ ਘਰ ਦੇ ਦਰਵਾਜ਼ੇ ਹਨਾ ਸਾਰੇ ਜਿਹੜੇ ਆਪਣੇ ਵੀਰਾਂ ਭੈਣਾਂ ਹਨਾ ਮਾਣ ਸਤਿਕਾਰ ਦਿੰਦੇ ਨੇ, ਸਾਰਿਆਂ ਵਾਸਤੇ ਖੁੱਲੇ ਨੇ ਜੀ, ਕੋਈ ਗੱਲ ਨਹੀਂ ਹਨਾ, ਬਸਦਿਆਂ ਦੇ ਇਹ ਮਤਲਬ ਆਉਂਦੇ ਜਾਂਦਿਆਂ ਦੇ ਘਰ ਹੁੰਦੇ ਨੇ ਹਨਾ। ਤੇ ਚਲੋ ਠੀਕ ਹੈ ਜੀ, ਕੱਲ ਨੂੰ ਮਿਲਦੇ ਆ ਨਵੀਂ ਵੀਡੀਓ ਨਾਲ। Bye bye, take care.